ਹੋ ਬੋਲ ਮਿੱਟੀ ਦਿਆ ਬਾਵਿਆ, ਓ ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ, ਓ ਮੇਰਾ ਸੋਹਣਾ ਮਾਹੀ ਆ ਜਾ ਹੋ।
ਹਰਪ੍ਰੀਤ ਜੀ, ਇੰਨੀ ਵਧੀਆ ਗਾਇਕੀ ਆ, ਉਮਰ ਬਹੁਤ ਛੋਟੀ ਆ, ਕਿਸ ਤਰ੍ਹਾਂ ਇੰਨਾ ਜਿਹੜਾ ਹੁਨਰ ਤੁਹਾਡੇ ਕੋਲ ਆਇਆ?
ਮੇਰਾ ਜਿਹੜਾ ਘਰਾਨਾ ਜੀ, ਉਹ ਪਿੱਛੋਂ ਦਾਦੇ ਪੜਦਾਦੇ ਤੋਂ ਸਿੰਗਿੰਗ ਵੱਲ ਆ ਰਿਹਾ ਹੈ ਜੀ। ਅੰਤ ਵੇਲਾ ਆ ਗਿਆ ਸੀ ਕੂਕਰ ਦੀ ਮਾਸ਼ੂਕ ਦਾ, ਵੇਖੀਂ ਕਿਤੇ ਦੱਬਦੀਂ ਨਾ ਸੁੱਚਿਆ ਵੇ, ਦੱਬਦੀਂ ਨਾ ਘੋੜਾ ਵੇ ਬੰਦੂਕ ਦਾ, ਮਾਰਦੀਂ ਨਾ ਦੱਬਦੀਂ ਨਾ ਘੋੜਾ ਵੇ ਬੰਦੂਕ ਦਾ, ਸੁੱਚਿਆ ਵੇ ਦੱਬਦੀਂ ਨਾ ਘੋੜਾ ਵੇ ਬੰਦੂਕ ਦਾ।
ਬਹੁਤ ਟੈਲੈਂਟ ਹੈ ਬੱਚੇ 'ਚ। ਬੱਚੇ ਦਾ ਕਹਿਣਾ ਵੀ ਸਾਡਾ ਘਰਾਣਾ ਹੀ ਗਾਇਕੀ ਦਾ ਵਾ, ਦਾਦਿਆਂ ਪੜਦਾਦਿਆਂ ਤੋਂ ਗਾਇਕੀ ਕਰਦੇ ਆ ਰਹੇ ਨੇ, ਪਰ ਹਜੇ ਤੱਕ ਉਹਨਾਂ ਨੂੰ ਚੰਗਾ ਪਲੇਟਫਾਰਮ ਨਹੀਂ ਮਿਲਿਆ। ਕੀ ਕਾਰਨ, ਕਿੱਥੇ ਕਮੀ ਸਮਝਦੇ ਹੋ?
ਕਮੀ ਹੈ ਜਾਂ ਤਾਂ ਗਰੀਬੀ ਵੀ ਹੈਗੀ ਹੈ ਜੀ ਤੇ ਕਿਸਮਤ ਦੀ ਵੀ ਹੈ। ਜਦੋਂ ਦੇਖੋ ਕਿਸਮਤ ਦੇ, ਮੈਥੋਂ ਵੱਡੇ ਸੀ ਬ੍ਰਦਰ ਸੀ, ਉਹ ਵੀ ਸਿੰਗਿੰਗ ਕਰਦੇ ਸੀਗੇ। ਜਦੋਂ ਰਿਕਾਰਡਿੰਗ ਤੇ ਜਾ ਰਹੇ ਸੀ, ਜਦ ਸਾਡੇ ਦਿਨ ਆਉਣੇ ਸੀ, ਐਸੀ ਕਿਸਮਤ ਹੋਈ ਉੱਥੇ ਜਾ ਕੇ ਜਦੋਂ ਡਬਿੰਗ ਤੇ ਗਏ, ਉਹਨਾਂ ਦੇ ਐਕਸੀਡੈਂਟ ਹੋ ਗਿਆ। ਉਦੋਂ ਬਾਅਦ ਅਸੀਂ ਫਿਰ ਡਿੱਗਦੇ ਹੋਂਗੇ, ਡਿੱਗਦੇ ਰਹੇ ਔਰ ਗਰੀਬੀ ਫਿਰ ਸਾਡੇ ਤੋਂ ਤਾਂ ਨਹੀਂ ਚੱਕਿਆ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਅੱਜ ਤੁਹਾਨੂੰ ਮੋਗੇ ਜ਼ਿਲ੍ਹੇ ਦਾ ਇਲਾਕਾ ਧਰਮਕੋਟ ਵਿੱਚ ਲੈ ਕੇ ਆਏ ਹਾਂ ਅਤੇ ਤੁਹਾਨੂੰ ਉਸ ਛੋਟੇ ਜਿਹੇ ਕਲਾਕਾਰ ਨਾਲ ਮਿਲਾਉਂਦੇ ਹਾਂ ਜਿਸ ਦੀ ਉਮਰ ਸਿਰਫ 9 ਸਾਲ ਆ, ਪਰ ਵੱਡੇ ਵੱਡੇ ਕਲਾਕਾਰਾਂ ਨੂੰ ਮਾਤ ਪਾਉਂਦਾ, ਖੁਦ ਸਰਸਵਤੀ ਮਾਂ ਉਸ ਦੀ ਜ਼ਬਾਨ ਤੇ ਵਾਸ ਕਰਦੀ ਹੈ ਜੀ। ਮੈਂ ਗੱਲ ਕਰ ਰਿਹਾ ਹਰਪ੍ਰੀਤ ਦੀ। ਹਰਪ੍ਰੀਤ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਹਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਸਤਿ ਸ੍ਰੀ ਅਕਾਲ ਜੀ।
ਹਰਪ੍ਰੀਤ ਜੀ, ਉਮਰ ਬਹੁਤ ਛੋਟੀ ਆ, ਪਰ ਕਹਿੰਦੇ ਤੁਹਾਡੀ ਆਵਾਜ਼ ਬੜੀ ਬੇਕਮਾਲ ਆ, ਤੇ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਕੀ ਸੁਣਾਓਗੇ, ਉਸ ਤੋਂ ਬਾਅਦ ਫਿਰ ਤੁਹਾਡਾ ਗੱਲਬਾਤ ਦਾ ਸਿਲਸਿਲਾ ਅੱਗੇ ਚੱਲਦਾ ਰਹੇਗਾ।
ਭਾਬੀ ਬਲਵੀਰੋ ਕਾਣੀ, ਕਰਦੀ ਮਿੰਨਤਾਂ ਮਰ ਜਾਣੀ, ਸੁੱਚੇ ਦੇ ਫੜਕਣ ਡੋਲੇ, ਮੋਢੇ ਤੇ ਬੰਦੇ ਖਾਣੀ। ਅੰਤ ਵੇਲਾ ਆ ਗਿਆ ਸੀ ਕੂਕਰ ਦੀ ਮਾਸ਼ੂਕ ਦਾ, ਵੇਖੀਂ ਕਿਤੇ ਦੱਬਦੀਂ ਨਾ ਸੁੱਚਿਆ ਵੇ, ਦੱਬਦੀਂ ਨਾ ਘੋੜਾ ਵੇ ਬੰਦੂਕ ਦਾ, ਮਾਰਦੀਂ ਨਾ ਦੱਬਦੀਂ ਨਾ ਘੋੜਾ ਵੇ ਬੰਦੂਕ ਦਾ, ਸੁੱਚਿਆ ਵੇ ਦੱਬਦੀਂ ਨਾ ਘੋੜਾ ਵੇ ਬੰਦੂਕ ਦਾ।
ਜਿੰਨਾ ਕਿ ਹਰਪ੍ਰੀਤ ਬਾਰੇ ਸੁਣਿਆ ਸੀ, ਉਸ ਤੋਂ ਵੱਧ ਕੇ ਕਿਤੇ ਹਰਪ੍ਰੀਤ ਦੀ ਜਿਹੜੀ ਆਵਾਜ਼ ਆ, ਬੇਕਮਾਲ ਆ। ਹਰਪ੍ਰੀਤ ਜੀ, ਇੰਨੀ ਵਧੀਆ ਗਾਇਕੀ ਆ, ਉਮਰ ਬਹੁਤ ਛੋਟੀ ਆ, ਕਿਸ ਤਰ੍ਹਾਂ ਇੰਨਾ ਜਿਹੜਾ ਹੁਨਰ ਤੁਹਾਡੇ ਕੋਲ ਆਇਆ?
ਮੇਰਾ ਜਿਹੜਾ ਘਰਾਨਾ ਜੀ, ਉਹ ਪਿੱਛੋਂ ਦਾਦੇ ਪੜਦਾਦੇ ਤੋਂ ਸਿੰਗਿੰਗ ਵੱਲ ਆ ਰਿਹਾ ਹੈ ਜੀ।
ਤੇ ਮੈਨੂੰ ਇਹ ਦੱਸੋ ਵੀ 9 ਸਾਲ ਦੀ ਉਮਰ ਆ, ਪੜ੍ਹਾਈ ਵੀ ਨਾਲ ਕਰਦੇ ਹੋਵੋਗੇ, ਕਿਹੜੇ ਕਲਾਸ 'ਚ ਪੜ੍ਹਦੇ ਹੋ, ਕਿਹੜੇ ਸਕੂਲ 'ਚ ਪੜ੍ਹਦੇ ਹੋ, ਪੜ੍ਹਾਈ ਦੇ ਨਾਲ ਨਾਲ ਕਿਸ ਤਰ੍ਹਾਂ ਸਮਾਂ ਦੇ ਲੈਂਦੇ ਹੋ ਗਾਇਕੀ ਨੂੰ?
ਮੈਂ ਪੰਜਵੀਂ ਕਲਾਸ ਦਾ ਵਿਦਿਆਰਥੀ, ਮੇਰੇ ਸਕੂਲ ਦਾ ਨਾਮ ਹੈ AD senior secondary school. ਅਤੇ ਬਸ 9, 9:30 ਸਕੂਲ ਲੱਗ ਕੇ 3:30 ਛੁੱਟੀ ਹੋ ਕੇ ਉਸ ਤੋਂ ਬਾਅਦ 4 ਵਜੇ ਰਿਆਜ਼ ਤੋਂ 5 ਵਜੇ ਤੱਕ ਰਿਆਜ਼ ਕਰੀਦੀ। ਉਸ ਤੋਂ ਬਾਅਦ ਫਿਰ ਜੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਘਰ ਨੂੰ ਵਾਪਸ ਆਉਂਦਾ ਸੀ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਹਰ ਕਿਸੇ ਦਾ ਕੋਈ ਨਾ ਕੋਈ ਉਸਤਾਦ ਹੁੰਦਾ ਵਾ, ਤੁਹਾਡਾ ਕੌਣ ਉਸਤਾਦ ਆ?
ਮੇਰੇ ਵੱਡੇ ਤਾਏ ਜੀ ਦੇ ਮੁੰਡੇ ਜਿਹੜੇ ਉਸਤਾਦ ਗੁਰਪ੍ਰੀਤ ਸਿੰਘ ਘਾਰੂ ਜੀ ਅਤੇ ਉਸਤਾਦ ਸੁਖਦੀਪ ਘਾਰੂ ਜੀ, ਉਹਨਾਂ ਤੋਂ ਹੀ ਮੈਂ ਸਿੱਖਦਾ ਜੀ।
ਠੀਕ ਹੈ। ਤੇ ਹੋਰ ਕਿਹੜਾ ਗੀਤ ਸੁਣਾਓਗੇ ਜਿਹੜਾ ਤੁਹਾਡਾ ਮਨਪਸੰਦ ਗੀਤ ਹੋਵੇ, ਜਿਹੜਾ ਤੁਸੀਂ ਰਿਆਜ਼ ਵੇਲੇ ਤੁਸੀਂ ਗਾਉਂਦੇ ਹੋ, ਉਹਦੀ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ।
ਜ਼ਿੰਦਗੀ ਬਿਤਾਉਣੀ ਤੇਰੇ ਨਾਲ ਨੀ, ਆਉਂਦੇ ਨੇ ਅਵੱਲੇ ਹੀ ਖਿਆਲ ਨੀ। ਦੇਖੀਂ ਕੁਝ ਮੂੰਹੋਂ ਨਾ ਤੂੰ ਬੋਲਦੀ, ਦੇਖੀਂ ਕੁਝ ਮੂੰਹੋਂ ਨਾ ਤੂੰ ਬੋਲਦੀ, ਚੰਨ ਤਾਰਿਆਂ ਨੂੰ ਸੋਈ ਜਾਣ ਦੇ। ਖੋਲ੍ਹੀਂ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ। ਖੋਲ੍ਹੀਂ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ।
ਤੁਸੀਂ ਦੇਖ ਸਕਦੇ ਹੋ ਵੀ ਬੱਚੇ ਦਾ ਕਹਿਣਾ ਵੀ ਉਸ ਨੂੰ ਖਾਨਦਾਨੀ ਉਹਦੇ ਜਿਹੜੇ ਕਿ ਖੂਨ ਦੇ ਵਿੱਚ ਜਿਹੜੀ ਗਾਇਕੀ ਆ ਉਹ ਵਾਕਈ ਰਚੀ ਹੋਈ ਆ, ਦਾਦੇ ਪੜਦਾਦੇ ਤੋਂ ਜਿਹੜਾ ਕਿ ਇਹ ਗੀਤ ਗਾਉਂਦਾ ਆਇਆ। ਤੇ ਮੈਨੂੰ ਦੱਸੋ ਵੀ ਇੰਨਾ ਵਧੀਆ ਗੀਤ ਗਾਉਂਦੇ ਹੋ ਤੇ ਹੁਣ ਤੱਕ ਕਿਸੇ ਕੰਪੀਟੀਸ਼ਨ ਵਿੱਚ, ਕਿਸੇ ਗਾਇਕੀ ਵਿੱਚ ਹੁਣ ਕਿਤੇ ਭਾਗ ਲਿਆ ਤੁਸੀਂ ਹੁਣ ਤੱਕ?
ਜੀ ਨਹੀਂ, ਕਿਸੇ 'ਚ ਨਹੀਂ ਭਾਗ ਲਿਆ ਜੀ।
ਕਾਰਨ ਕੀ ਹੈ? ਏਡੀ ਸੋਹਣੀ ਆਵਾਜ਼ ਦੇ ਮਾਲਕ ਜੇ, ਵੱਡੇ ਵੱਡੇ ਗਾਇਕਾਂ ਨੂੰ ਫੇਲ ਕਰਦੇ ਹੋ, ਕਿਉਂ ਨਹੀਂ ਹਜੇ ਤੱਕ ਤੁਸੀਂ ਕਿਸੇ ਭਾਗ ਲਿਆ ਕਿਤੇ?
ਬਸ ਜੀ, ਗਰੀਬੀ ਬੰਦੇ ਨੂੰ ਮਾਰ ਹੀ ਲੈਂਦੀ ਜੀ। ਬਸ ਜੀ, ਪਲੇਟਫਾਰਮ ਉਹ ਮਿਲਿਆ ਹੀ ਨਹੀਂ ਜੀ।
ਕਿਉਂ ਨਹੀਂ ਮਿਲਿਆ? ਘਰ ਦੀ ਗਰੀਬੀ, ਕੀ ਕੀ ਹਾਲਾਤ ਕੀ ਨੇ ਘਰ ਦੇ? ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਨੇ ਤੇ ਘਰ ਵਿੱਚ ਕਿੰਨੇ ਮੈਂਬਰ ਨੇ ਜਿਹੜੇ ਕਿ ਕਮਾਉਣ ਵਾਲੇ ਤੇ ਕਿੰਨੇ ਜੀ ਮੈਂਬਰ ਖਾਣ ਵਾਲੇ ਨੇ?
ਬਸ ਮੇਰੇ ਡੈਡੀ ਜੀ ਤੇ ਮੇਰੇ ਭਰਾ ਦੋਵੇਂ ਕਮਾਉਂਦੇ ਨੇ ਤੇ ਬਸ ਛੇ ਕੁ ਕੁੱਲ ਕੁ ਛੇ ਕੁ ਜੀ ਹਾਂ ਅਸੀਂ ਪਰ ਹਾਂਜੀ।
ਤੇ ਮੈਨੂੰ ਦੱਸੋ ਵੀ ਹਰਪ੍ਰੀਤ, ਕਦੀ ਸਕੂਲ ਵਿੱਚ ਗਾਉਣ ਦਾ ਮੌਕਾ ਮਿਲਿਆ? ਕਦੀ ਸਕੂਲ ਵਿੱਚ ਤੁਹਾਡੇ ਵਿਦਿਆਰਥੀ ਜਾਂ ਤੁਹਾਡੇ ਜਿਹੜੇ ਟੀਚਰ ਨੇ ਉਹਨਾਂ ਕਿਹਾ ਹੋਵੇ ਵੀ ਹਰਪ੍ਰੀਤ ਦੀ ਆਵਾਜ਼ ਬੜੀ ਵਧੀਆ ਵਾ, ਬਹੁਤ ਸੋਹਣਾ ਗਾਉਂਦਾ, ਕਦੀ ਤਾਰੀਫ ਕੀਤੀ ਹੋਵੇ ਤੁਹਾਡੀ?
ਹਾਂਜੀ, 26 ਜਨਵਰੀ ਤੇ 15 ਅਗਸਤ ਦਾ ਜਦੋਂ ਉਹ ਹੁੰਦਾ ਫੰਕਸ਼ਨ, ਉਦੋਂ ਨਾਲੇ ਜੀ ਹਿੱਸਾ ਲਈਦਾ ਉਹਦੇ 'ਚ ਵੀ, ਕੰਪੀਟੀਸ਼ਨਾਂ 'ਚ, ਉਦੋਂ ਵੀ ਸਕੂਲ ਵਾਲੇ ਬੜੀ ਸਪੋਰਟ ਕਰਦੇ ਹੈ।
ਪਰ ਗੱਲ ਕਰੀਏ ਹਰਪ੍ਰੀਤ ਜੀ, ਕਹਿੰਦੇ ਸੋਸ਼ਲ ਮੀਡੀਆ ਜ਼ਮਾਨਾ ਵਾ, ਸੋਸ਼ਲ ਮੀਡੀਆ ਬੰਦੇ ਨੂੰ ਰਾਤੋਂ ਰਾਤ ਸਟਾਰ ਬਣਾ ਦਿੰਦਾ, ਪਰ ਤੁਸੀਂ ਹੁਣ ਤੱਕ ਕਿਉਂ ਨਹੀਂ ਕਿਸੇ ਸਾਹਮਣੇ ਆਏ? ਕਿਉਂ ਨਹੀਂ ਤੁਹਾਡੀ ਅੱਜ ਤੱਕ ਜਿਹੜੀ ਆਵਾਜ਼ ਆ ਲੋਕਾਂ ਸਾਹਮਣੇ ਆ ਸਕੀ? ਕਿੱਥੇ ਰਹੇ ਤੁਸੀਂ? ਕਮੀ ਕਿੱਥੇ ਮਹਿਸੂਸ ਕਰਦੇ ਹੋ?
ਬਸ ਜੀ, ਬਸ ਗਰੀਬੀ ਬੰਦੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਬੱਚਾ ਬਾਰ-ਬਾਰ ਕਹਿ ਰਿਹਾ ਵੀ ਗਰੀਬੀ ਜਿਹੜੀ ਆ ਉਹਨੂੰ ਅੜਚਣ ਆ ਰਹੀ ਆ ਉਹਨਾਂ ਦੀ ਜਿਹੜੀ ਆ ਗਾਇਕੀ ਵਿੱਚ। ਪਰ ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਸਪੋਰਟ ਕਰੋ ਇਸ ਪਰਿਵਾਰ ਨੂੰ, ਤਾਂ ਜੋ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋ ਸਕੇ, ਇੱਕ ਵਧੀਆ ਗਾਇਕ ਬਣ ਸਕੇ। ਹਰਪ੍ਰੀਤ, ਹੋਰ ਕੀ ਸੁਣਾਓਗੇ ਸਾਡੇ ਦਰਸ਼ਕਾਂ ਨੂੰ?
ਕਿਹਨੂੰ ਦਿਲ ਦੇ ਜ਼ਖਮ ਦਿਖਾਈਏ, ਕਿਸ ਕੋਲੇ ਜਾ ਹਾਲ ਸੁਣਾਈਏ। ਪੈਸੇ ਖਾਤਰ ਕਰੀ ਕਲੰਕਿਤ ਯਾਰੀ ਸੱਜਣਾ ਨੇ, ਦੁਸ਼ਮਣ ਵੀ ਨਾ ਮਾਰੇ ਜੋ ਸੱਟ ਮਾਰੀ ਸੱਜਣਾ ਨੇ, ਦੁਸ਼ਮਣ ਵੀ ਨਾ ਮਾਰੇ ਜੋ ਸੱਟ ਮਾਰੀ ਸੱਜਣਾ ਨੇ, ਮਾਰੀ ਸੱਜਣਾ ਨੇ।
ਤੇ ਮੈਨੂੰ ਇਸ ਵੀ ਹਰਪ੍ਰੀਤ ਸੁਪਨਾ ਕੀ ਆ? ਹਰ ਇੱਕ ਦਾ ਕੋਈ ਸੁਪਨਾ ਹੋਊਗਾ, ਹਰਪ੍ਰੀਤ ਦਾ ਕੋਈ ਸੁਪਨਾ ਹੋਊਗਾ, ਕੀ ਸੁਪਨਾ ਕੀ ਰੱਖਿਆ?
ਮੇਰਾ ਸੁਪਨਾ ਇਹ ਹੈ ਜੀ, ਮੈਂ ਵੱਡਾ ਹੋ ਕੇ ਆਪਣੇ ਮਾਤਾ ਪਿਤਾ ਦੀ ਮਦਦ ਕਰ ਸਕਾਂ ਤੇ ਵੱਡਾ ਸਿੰਗਰ ਬਣਾ ਜੀ।
ਤੇ ਮੈਨੂੰ ਇਹ ਦੱਸੋ ਵੀ ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਨੇ, ਕਿਸ ਤਰ੍ਹਾਂ ਫਿਰ ਘਰ ਦਾ ਗੁਜ਼ਾਰਾ ਹੁੰਦਾ ਜੀ?
ਮੇਰੇ ਪਿਤਾ ਜੀ ਛੋਟੀਆਂ ਛੋਟੀਆਂ ਮਾਤਾ ਜੀ ਦੀਆਂ ਚੌਂਕੀਆਂ, ਉਹਨਾਂ 'ਤੇ ਢੋਲਕ ਪਲੇ ਕਰਦੇ ਨੇ ਭਜਨ ਮੰਡਲੀ ਵਾਲਿਆਂ ਨਾਲ, ਤੇ ਬਸ ਇੱਦਾਂ ਹੀ ਘਰ ਦਾ ਗੁਜ਼ਾਰਾ ਹੁੰਦਾ ਜੀ।
ਤੇ ਹਰਪ੍ਰੀਤ, ਮੈਂ ਜਿਵੇਂ ਗੱਲ ਕੀਤੀ ਵੀ ਬੜੇ ਵੱਡੇ ਕਲਾਕਾਰ ਨੇ, ਬੜੇ ਵਧੀਆ ਗਾਇਕ ਨੇ, ਵੱਡੀਆਂ ਕੰਪਨੀਆਂ ਵਾਲੇ ਨੇ, ਪਰ ਹੁਣ ਤੱਕ ਕਿਉਂ ਨਹੀਂ ਤੁਹਾਨੂੰ ਅੱਜ ਤੱਕ ਕਿਸੇ ਨੇ ਮੁਲਾਕਾਤ ਕੀਤੀ ਜਾਂ ਕਿ ਮੌਕਾ ਨਹੀਂ ਮਿਲਿਆ ਤੁਹਾਨੂੰ ਅੱਜ ਤੱਕ ਸਾਡੇ ਸਾਹਮਣੇ ਆਉਣ ਦਾ?
ਜੀ, ਮੌਕਾ ਹੀ ਨਹੀਂ ਮਿਲਿਆ ਜੀ ਸਾਹਮਣੇ ਆਉਣ ਦਾ ਕਿਸੇ ਦੇ ਵੀ।
ਪਰ ਕੀ ਜੇ ਲੱਗਦਾ ਜੇ ਮੌਕਾ ਆਵੇ, ਮਿਲੇ ਤੇ ਤੁਸੀਂ ਵਧੀਆ ਗਾਇਕ ਬਣ ਸਕਦੇ, ਇੱਕ ਵਧੀਆ ਉਹਨਾਂ ਨੂੰ ਪਲੇਟਫਾਰਮ ਦਿਖਾ ਸਕਦੇ ਹੋ ਤੁਸੀਂ?
ਹਾਂਜੀ।
ਹੋਰ ਕੀ ਸੁਣਾਓਗੇ ਸਾਡੇ ਦਰਸ਼ਕਾਂ ਨੂੰ ਹੋਰ?
ਹੋ ਬੋਲ ਮਿੱਟੀ ਦਿਆ ਬਾਵਿਆ, ਓ ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ, ਓ ਮੇਰਾ ਸੋਹਣਾ ਮਾਹੀ, ਆ ਜਾ ਹੋ, ਹੋ, ਹੋ।
ਤੁਸੀਂ ਦੇਖ ਸਕਦੇ ਹੋ ਵੀ ਛੋਟੀ ਜਿਹੀ ਜਾਨ ਆ, 9 ਸਾਲ ਦੀ ਉਮਰ ਆ, ਪਰ ਬੜੇ ਵਧੀਆ ਵੱਡੇ ਵੱਡੇ ਕਲਾਕਾਰਾਂ ਨੂੰ ਫੇਲ ਕਰਦਾ ਇਹ ਜਿਹੜਾ ਹਰਪ੍ਰੀਤ। ਬਸ ਘਰ ਦੀ ਗਰੀਬੀ ਕਰਕੇ ਅੱਗੇ ਨਹੀਂ ਆ ਸਕਿਆ। ਤੁਹਾਡੇ ਸਪੋਰਟ ਦੀ ਲੋੜ ਆ, ਤੁਹਾਡੇ ਸਾਥ ਦੀ ਲੋੜ ਆ। ਜਿਵੇਂ ਹਰਪ੍ਰੀਤ ਨੇ ਕਿਹਾ ਵੀ ਉਹਦੇ ਖੂਨ ਵਿੱਚ ਹੀ ਰਚੀ ਆ ਗਾਇਕੀ, ਉਹਦੇ ਦਾਦੇ ਪੜਦਾਦਿਆਂ ਤੋਂ ਜਿਹੜੀ ਚੱਲਦੀ ਆ ਰਹੀ ਆ, ਪਰ ਤੁਹਾਡੇ ਸਪੋਰਟ ਤੋਂ ਬਿਨਾਂ ਜਿਹੜੀ ਇਹ ਵੀ ਜਿਹੜੀ ਬੱਚੇ ਦੀ ਗਾਇਕੀ ਫੇਲ ਆ। ਸਪੋਰਟ ਜ਼ਰੂਰ ਕਰਿਓ ਇਸ ਨੂੰ ਤੇ ਤਾਂ ਜੋ ਕਿ ਜਿਹੜਾ ਸੁਪਨਾ ਚੰਗਾ ਗਾਇਕ ਬਣਦਾ ਉਹ ਪੂਰਾ ਹੋ ਸਕੇ। ਹਰਪ੍ਰੀਤ ਜੀ, ਹੋਰ ਕੀ ਸੁਣਾਓਗੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ?
ਭਾਬੀ ਬਲਵੀਰੋ ਕਾਣੀ, ਕਰਦੀ ਮਿੰਨਤਾਂ ਮਰ ਜਾਣੀ, ਸੁੱਚੇ ਦੇ ਫੜਕਣ ਡੋਲੇ, ਮੋਢੇ ਤੇ ਬੰਦੇ ਖਾਣੀ। ਅੰਤ ਵੇਲਾ ਆ ਗਿਆ ਸੀ ਖੁੱਕਰ ਦੀ ਮਸ਼ੂਕ ਦਾ, ਵੇਖੀਂ ਕਿਤੇ ਦੱਬਦੀ ਨਾ ਸੁੱਚਿਆ ਵੇ, ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਮਾਰਦੀ ਨਾ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਸੁੱਚਿਆ ਵੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਛੋਟਾ ਜਿਹਾ ਬੱਚਾ ਵਾ, ਮੋਗੇ ਜ਼ਿਲ੍ਹੇ ਦਾ ਇਲਾਕਾ ਵਾ ਧਰਮਕੋਟ, ਉੱਥੋਂ ਦਾ ਰਹਿਣ ਵਾਲਾ ਬੱਚਾ, ਹਰਪ੍ਰੀਤ ਨਾਂ ਹੈ ਇਸਦਾ। ਬਹੁਤ ਵਧੀਆ ਗਾਇਕੀ ਕਰਦਾ, ਪਰ ਤੁਹਾਡੇ ਸਾਥ ਦੀ ਲੋੜ ਹੈ, ਸਪੋਰਟ ਦੀ ਲੋੜ ਆ। ਬੱਚਾ ਅੱਜ ਵੀ ਜਿਹੜਾ ਕਿਤੇ ਨਾ ਕਿਤੇ ਉਸ ਨੂੰ ਪਲੇਟਫਾਰਮ ਮਿਲਿਆ। ਤੇ ਹੁਣ ਗੱਲਬਾਤ ਕਰਾਂਗੇ ਉਹਨਾਂ ਦੇ ਪਿਤਾ ਜੀ ਨਾਲ, ਉਹ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਇਹਨਾਂ ਨਾਲ ਤੇ ਪੁੱਛਾਂਗੇ ਉਹਨਾਂ ਬਾਰੇ, ਜ਼ਿੰਦਗੀ ਬਾਰੇ ਵੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਵਾ, ਕਿਉਂਕਿ ਹਰਪ੍ਰੀਤ ਨਾਲ ਗੱਲ ਕੀਤੀ ਤੇ ਹਰਪ੍ਰੀਤ ਦਾ ਇਹੋ ਕਹਿਣਾ ਸੀ ਵੀ ਹੁਣ ਤੱਕ ਜਿਹੜਾ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲਿਆ। ਹਾਂਜੀ ਸਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਸਵਾਗਤ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਬੱਚੇ ਨੂੰ ਬਹੁਤ ਟੈਲੈਂਟ ਹੈ ਬੱਚੇ 'ਚ। ਬੱਚੇ ਦਾ ਕਹਿਣਾ ਵੀ ਸਾਡਾ ਘਰਾਣਾ ਹੀ ਗਾਇਕੀ ਦਾ ਵਾ, ਦਾਦਿਆਂ ਪੜਦਾਦਿਆਂ ਤੋਂ ਗਾਇਕੀ ਕਰਦੇ ਆ ਰਹੇ ਨੇ, ਪਰ ਹਜੇ ਤੱਕ ਉਹਨਾਂ ਨੂੰ ਚੰਗਾ ਪਲੇਟਫਾਰਮ ਨਹੀਂ ਮਿਲਿਆ। ਕੀ ਕਾਰਨ, ਕਿੱਥੇ ਕਮੀ ਸਮਝਦੇ ਹੋ?
ਕਮੀ ਹੈ ਜਾਂ ਤਾਂ ਗਰੀਬੀ ਵੀ ਹੈਗੀ ਹੈ ਜੀ ਤੇ ਕਿਸਮਤ ਦੀ ਵੀ ਹੈ। ਜਦੋਂ ਦੇਖੋ ਕਿਸਮਤ ਦੇ, ਮੈਥੋਂ ਵੱਡੇ ਸੀ ਬ੍ਰਦਰ ਸੀ, ਉਹ ਵੀ ਸਿੰਗਿੰਗ ਕਰਦੇ ਸੀਗੇ। ਜਦੋਂ ਰਿਕਾਰਡਿੰਗ 'ਤੇ ਜਾ ਰਹੇ ਸੀ, ਜਦ ਸਾਡੇ ਦਿਨ ਆਉਣੇ ਸੀ, ਐਸੀ ਕਿਸਮਤ ਹੋਈ ਉੱਥੇ ਜਾ ਕੇ ਜਦੋਂ ਡਬਿੰਗ 'ਤੇ ਗਏ, ਉਹਨਾਂ ਦੇ ਐਕਸੀਡੈਂਟ ਹੋ ਗਿਆ। ਉਦੋਂ ਬਾਅਦ ਅਸੀਂ ਫਿਰ ਡਿੱਗਦੇ ਹੋਂਗੇ, ਡਿੱਗਦੇ ਰਹੇ ਔਰ ਗਰੀਬੀ ਫਿਰ ਸਾਡੇ ਤੋਂ ਤਾਂ ਨਹੀਂ ਚੱਕਿਆ ਗਿਆ, ਬਹੁਤ ਜ਼ਿਆਦਾ।
ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਵੀ ਬੱਚੇ ਦੀ ਆਵਾਜ਼ ਇੰਨੀ ਵਧੀਆ ਵਾ, ਹੁਣ ਤੱਕ ਕਿਉਂ ਨਹੀਂ ਸਾਹਮਣੇ ਆ ਸਕਿਆ? ਇੰਨੇ ਪਲੇਟਫਾਰਮ ਹੁੰਦੇ ਨੇ ਗਾਇਕੀ ਦੇ, ਇੰਨੇ ਕੰਪੀਟੀਸ਼ਨ ਹੁੰਦੇ ਨੇ, ਇੰਨੀਆਂ ਕੰਪਨੀਆਂ ਵਾਲੇ ਨੇ, ਕਿਉਂ ਨਹੀਂ ਕਿਸੇ ਨੇ ਅੱਜ ਤੱਕ ਸਾਰ ਲਈ?
ਕੋਈ ਨਹੀਂ ਆਇਆ ਜੀ ਕੰਪਨੀ ਅਜੇ ਤੱਕ, ਕੋਈ ਨਹੀਂ। ਇੱਥੋਂ ਵੱਡਾ ਮੁੰਡਾ ਬੱਚਾ ਮੇਰਾ, ਉਹ ਵੀ ਪਲੇਟਫਾਰਮ 'ਤੇ ਇੱਕ ਥਾਂ ਤੋਂ ਜਿੱਤਿਆ ਸੀਗਾ। ਬਾਅਦ 'ਚ ਉਹਨੂੰ ਕਿਸੇ ਨੇ ਸਪੋਰਟ ਨਹੀਂ ਕੀਤੀ, ਉਹ ਵੀ ਰਹਿ ਗਿਆ। ਹੁਣ ਇਹ ਤਾਂ ਇਹ ਕਹਿੰਦਾ ਵੀ ਮੈਂ ਵੀ ਕਰਨਾ ਹੈ, ਵੀ ਮੈਂ ਕਰੂੰਗਾ, ਪਰ ਦੇਖੋ ਇਹਦੀ ਕਿਸਮਤ ਦੇਖਦੇ ਕਿੱਥੋਂ ਤੱਕ ਲੈ ਕੇ ਜਾਂਦੀ ਸਾਨੂੰ।
ਕੀ ਸੁਨੇਹਾ ਕੀ ਦੇਣਾ ਚਾਹੋਗੇ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਨੇ ਦੇਸਾਂ ਵਿਦੇਸ਼ਾਂ 'ਚ, ਕੀ ਅਪੀਲ ਕਰਨਾ ਚਾਹੋਗੇ?
ਮੈਂ ਅਪੀਲ ਇਹੋ ਕਰਨਾ ਚਾਹਾਂਗਾ ਜੀ, ਜੋ ਵੀ ਸਾਡੇ ਵਰਗੇ ਪਰਿਵਾਰ ਜਿਹੜੇ ਟੈਲੈਂਟ ਜਿਹੜਾ ਬੱਚਿਆਂ ਦਾ ਛੁਪਿਆ ਨਾ ਰਹਿ ਜਾਵੇ। ਜਿਵੇਂ ਸਾਡੇ ਤੋਂ ਨਹੀਂ ਤਾਂ ਆਇਆ ਗਿਆ, ਇਸ ਤਰ੍ਹਾਂ ਤੁਸੀਂ ਮਦਦ ਕਰਕੇ ਸਾਡੇ ਵਰਗੇ ਲੋਕਾਂ ਨੂੰ ਤਾਂਹ ਚੱਕੋ ਤੇ ਟੈਲੈਂਟ ਦੁਨੀਆ 'ਤੇ ਅੱਗੇ ਆਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਅਸੀਂ ਗੱਲਬਾਤ ਕੀਤੀ ਹਰਪ੍ਰੀਤ ਦੇ ਪਿਤਾ ਦੇ ਨਾਲ, ਜਿਹੜਾ ਕਿ ਜਗਰਾਤਿਆਂ 'ਚ ਜਾਂ ਹੋਰ ਪ੍ਰੋਗਰਾਮਾਂ 'ਚ ਜਾ ਕੇ ਢੋਲਕ ਵਜਾਉਂਦੇ ਨੇ, ਪਰ ਹਰਪ੍ਰੀਤ ਦੀ ਆਵਾਜ਼ ਜਿਹੜੀ ਇੰਨੀ ਵਧੀਆ ਵਾ ਵੀ ਤੁਹਾਡੇ ਸਾਥ ਦੀ ਲੋੜ ਹੈ। ਜਿਵੇਂ ਹਰਪ੍ਰੀਤ ਦੇ ਪਿਤਾ ਨੇ ਕਿਹਾ ਵੀ ਉਹਦੇ ਦਾਦੇ ਪੜਦਾਦੇ, ਉਹਨਾਂ ਦੇ ਪਿਤਾ ਜੀ ਵੀ ਗੀਤ ਗਾਉਂਦੇ ਸੀ ਪੰਜਾਬੀ ਸੱਭਿਆਚਾਰ ਨੂੰ ਲੈ ਕੇ, ਸਾਰਿਆਂ ਦੀ ਆਵਾਜ਼ ਬੜੀ ਵਧੀਆ ਸੀ, ਪਰ ਅੱਜ ਤੱਕ ਕੋਈ ਇਹਨਾਂ ਨੂੰ ਪਲੇਟਫਾਰਮ ਮਿਲਿਆ, ਕੋਈ ਚੰਗਾ ਮੁਕਾਮ ਨਹੀਂ ਮਿਲਿਆ। ਇਸ ਕਰਕੇ ਤੁਹਾਡੇ ਸਾਥ ਦੀ ਲੋੜ ਆ, ਵੱਧ ਤੋਂ ਵੱਧ ਸਪੋਰਟ ਕਰੋ ਇਸ ਪਰਿਵਾਰ ਨੂੰ, ਤਾਂ ਜੋ ਕਿ ਇਹ ਪਰਿਵਾਰ ਜਿਹੜਾ ਕਿ ਆਪਣੇ ਬੱਚੇ ਦਾ ਸੁਪਨਾ ਜਿਹੜਾ ਵਾ ਵਧੀਆ ਗਾਇਕ ਬਣਨ ਦਾ, ਉਹ ਪੂਰਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।